ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਰਾਜਪਾਲ ਗਵਰਨਰ ਵਾਲਾ ਟੌਪਿਕ ਕਰਾਂਗੇ। ਰਾਜਪਾਲ ਦੀ ਨਿਯੁਕਤੀ, ਠੀਕ ਹੈ, ਉਹਦੀ ਕੀ ਯੋਗਤਾਵਾਂ ਨੇ ਤੇ ਕੀ ਸ਼ਕਤੀਆਂ ਨੇ। ਸ਼ਕਤੀਆਂ, ਕੰਮ ਤੇ ਉਹਦੀ ਭੂਮਿਕਾ ਇੱਕੋ ਗੱਲ ਹੈ। ਸ਼ਕਤੀਆਂ, ਕੰਮ, ਭੂਮਿਕਾ ਇੱਕੋ ਗੱਲ ਹੈ। ਤੇ ਨਾਲ ਦੀ ਨਾਲ ਆਪਾਂ ਇਹਦੀ ਸਥਿਤੀ ਵਾਲਾ ਵੀ ਟੌਪਿਕ ਦੇਖਾਂਗੇ। ਤੇ ਸਟੂਡੈਂਟਸ, ਇਹ ਵਾਲੀ ਵੀਡੀਓ ਸਮੈਸਟਰ ਥਰਡ ਦੇ ਲਈ ਤੇ ਜਿਹੜੇ ਕਿ 11th class ਦੇ ਲਈ ਇੰਪੋਰਟੈਂਟ ਆ। ਤੇ ਇਸ ਤੋਂ ਇਲਾਵਾ ਮਾਸਟਰ ਕੇਡਰ ਜਾਂ ਜਿਹੜੇ ਕੈਂਡੀਡੇਟ ਜਿਹੜੇ ਕਿ pstet ਦੀ ਤਿਆਰੀ ਕਰ ਰਹੇ ਨੇ, ਉਹਨਾਂ ਲਈ ਵੀ ਜਿਹੜੀ ਕਿ ਇਹ ਟੌਪਿਕ ਇੰਪੋਰਟੈਂਟ ਆ ਰਾਜਪਾਲ। ਤੇ ਬਾਕੀ ਤੁਹਾਡੇ ਜਿਹੜੇ ਕਿ ਟੋਟਲੀ ਆਪਾਂ ਨੇ ਅਪਲੋਡ ਕੀਤੇ ਹੋਏ ਨੇ ਵੀਡੀਓ, ਤੁਸੀਂ ਵਾਚ ਕਰ ਸਕਦੇ ਹੋ ਟੌਪਿਕਸ। ਹਾਂਜੀ, ਰਾਜਪਾਲ ਦੀ ਪਦਵੀ ਦੀ ਵਿਵਸਥਾ ਪਹਿਲਾਂ ਤਾਂ ਜਾਂ ਤੁਸੀਂ ਜੇ ਦੇਖ ਸਕਦੇ ਹੋ ਜਾਣ ਪਛਾਣ ਦੇ ਵਿੱਚ ਸਾਡੇ ਦੇਸ਼ ਦੇ ਵਿੱਚ ਜਿਹੜੇ ਕਿ ਸੰਘੀ ਸ਼ਾਸਨ ਪ੍ਰਣਾਲੀ ਲਾਗੂ ਆ ਤੇ ਇਸ ਕਰਕੇ ਰਾਜਾਂ ਦਾ ਸ਼ਾਸਨ ਪ੍ਰਬੰਧ ਚਲਾਉਣ ਲਈ ਵੱਖਰੀਆਂ ਰਾਜ ਸਰਕਾਰਾਂ ਦਾ ਪ੍ਰਯੋਗ ਕੀਤਾ ਜਾਂਦਾ। ਤੇ ਭਾਰਤੀ ਸ਼ਾਸਨ ਪ੍ਰਬੰਧ ਦੀ ਇਹ ਮੁੱਖ ਵਿਸ਼ੇਸ਼ਤਾ ਕਿ ਕੇਂਦਰ ਅਤੇ ਰਾਜਾਂ ਦੇ ਵਿੱਚ ਇੱਕੋ ਤਰ੍ਹਾਂ ਦੀ ਸੰਸਦੀ ਸ਼ਾਸਨ ਪ੍ਰਣਾਲੀ ਦੀ ਸਥਾਪਨਾ ਕੀਤੀ ਗਈ ਹੈ। ਮਤਲਬ ਕਿ ਕੇਂਦਰ ਅਤੇ ਰਾਜਾਂ ਦੇ ਵਿੱਚ, ਸੈਂਟਰ ਅਤੇ ਸਟੇਟ ਦੇ ਵਿੱਚ ਇੱਕੋ ਤਰ੍ਹਾਂ ਦੀ ਸੰਸਦੀ ਸ਼ਾਸਨ ਪ੍ਰਣਾਲੀ ਲਾਗੂ ਕੀਤੀ ਗਈ ਹੈ। ਜਿਵੇਂ ਸਟੇਟ ਦੇ ਵਿੱਚ ਜਿਹੜੇ ਕਿ ਰਾਜਪਾਲ ਆ, ਸੇਮ ਉਸੇ ਤਰ੍ਹਾਂ ਸੈਂਟਰ ਦੇ ਵਿੱਚ ਰਾਸ਼ਟਰਪਤੀ ਆ। ਜੇ ਸੈਂਟਰ ਦੇ ਵਿੱਚ ਪ੍ਰਧਾਨ ਮੰਤਰੀ ਤਾਂ ਸਟੇਟ ਦੇ ਵਿੱਚ ਮੁੱਖ ਮੰਤਰੀ ਆ, ਠੀਕ ਹੈ। ਅਨੁਛੇਦ 153 ਦੇ ਵਿੱਚ ਹਰੇਕ ਰਾਜ ਲਈ ਇੱਕ ਰਾਜਪਾਲ ਹੋਊਗਾ ਤੇ ਇੱਕ ਹੀ ਵਿਅਕਤੀ ਦੋ ਜਾਂ ਦੋ ਤੋਂ ਵਧੇਰੇ ਰਾਜਾਂ ਦਾ ਵੀ ਰਾਜਪਾਲ ਹੋ ਸਕਦਾ। ਮਤਲਬ ਕਿ ਰਾਜਪਾਲ ਇਹ ਨਹੀਂ ਹੈ ਵੀ ਇੱਕ ਰਾਜ ਦੇ ਵਿੱਚ ਇੱਕ ਹੀ ਹੋਊਗਾ, ਇੱਕ ਜਾਂ ਦੋ ਤੋਂ ਵੱਧ ਰਾਜਾਂ ਦਾ ਵੀ ਇੱਕੋ ਹੀ ਰਾਜਪਾਲ ਹੋ ਸਕਦਾ। ਰਾਜਪਾਲ ਰਾਜ ਦਾ ਸੰਵਿਧਾਨਿਕ ਮੁਖੀ ਹੁੰਦਾ ਤੇ ਉਸਦੇ ਨਾਂ 'ਤੇ ਹੀ ਰਾਜ ਦਾ ਜਿਹੜੇ ਕਿ ਸ਼ਾਸਨ ਚਲਾਇਆ ਜਾਂਦਾ। ਤੇ ਅੱਗੇ ਨਿਯੁਕਤੀ ਸੰਬੰਧੀ ਪਰੰਪਰਾਵਾਂ ਨੂੰ ਤੁਸੀਂ ਰੀਡ ਕਰ ਲੈਣਾ। ਮਤਲਬ ਕਿ ਇਹਦੇ ਵਿੱਚ ਇਹ ਹੈ ਕਿ ਜਿਸ ਰਾਜ ਦਾ ਜਿਹੜੇ ਕਿ ਰਾਜਪਾਲ ਨਿਯੁਕਤ ਕੀਤਾ ਜਾਂਦਾ, ਉਹ ਉਸ ਰਾਜ ਦਾ ਵਾਸੀ ਨਹੀਂ ਹੋਣਾ ਚਾਹੀਦਾ, ਠੀਕ ਹੈ। ਸਪੋਜ਼ ਜਿਵੇਂ ਪੰਜਾਬ ਦੇ ਵਿੱਚ ਹੈ, ਪੰਜਾਬ ਦਾ ਵਾਸੀ ਨਹੀਂ ਹੋਊਗਾ, ਕਿਸੇ ਹੋਰ ਦਾ ਵਾਸੀ ਹੋਊਗਾ ਰਾਜ ਦਾ। ਤੇ ਅੱਗੇ ਰਿਕਮੈਂਡੇਸ਼ਨ ਰਹਿਣ ਦਿਓ। ਅੱਗੇ ਤੁਸੀਂ ਯੋਗਤਾਵਾਂ, ਹਾਂਜੀ, ਉਹ ਭਾਰਤ ਦਾ ਨਾਗਰਿਕ ਹੋਣਾ ਚਾਹੀਦਾ, ਉਮਰ 35 ਸਾਲ ਜਾਂ ਇਸ ਤੋਂ ਵੱਧ ਹੋਵੇ, ਸੇਮ ਜਿਵੇਂ ਰਾਸ਼ਟਰਪਤੀ ਦੇ ਨਾਲ ਉਵੇਂ ਹੀ ਹੈ, ਠੀਕ ਹੈ। ਤੇ ਵਿਧਾਨ ਮੰਡਲ ਦਾ ਮੈਂਬਰ ਹੋਣਾ ਚਾਹੀਦਾ। ਤੇ ਜੇ ਸੰਸਦ ਜਾਂ ਰਾਜ ਵਿਧਾਨ ਮੰਡਲ ਦਾ ਮੈਂਬਰ ਨਹੀਂ ਹੈਗਾ ਤਾਂ ਉਹਨੂੰ ਜਿਹੜੇ ਕਿ 6 ਮਹੀਨੇ ਦੇ ਵਿੱਚ ਵਿੱਚ ਹੋਣਾ ਜ਼ਰੂਰੀ ਹੁੰਦਾ। ਮਤਲਬ ਕਿ ਜਿਹੜਾ ਰਾਜ ਵਿਧਾਨ ਮੰਡਲ ਦੇ ਕਿਸੇ ਵਿਅਕਤੀ ਨੂੰ ਹੀ ਰਾਜਪਾਲ ਦੇ ਅਹੁਦੇ 'ਤੇ ਨਿਯੁਕਤ ਕੀਤਾ ਜਾਂਦਾ। ਰਾਜਪਾਲ ਆਪਣੀ ਪਦਵੀ 'ਤੇ ਨਿਯੁਕਤ ਹੋਣ ਪਿੱਛੋਂ ਕਿਸੇ ਹੋਰ ਲਾਭਦਾਇਕ ਪਦਵੀ 'ਤੇ ਨਹੀਂ ਰਹਿ ਸਕਦਾ। ਅੱਗੇ ਮਿਆਦ, ਠੀਕ ਆ, 5 ਸਾਲ ਨਿਯੁਕਤ ਕੀਤਾ ਜਾਂਦਾ, ਪਰੰਤੂ ਆਪਣੇ ਅਹੁਦੇ 'ਤੇ ਉਸ ਸਮੇਂ ਤੱਕ ਹੀ ਵਿਰਾਜਮਾਨ ਰਹਿੰਦਾ ਜਦੋਂ ਤੱਕ ਕੋਈ ਦੂਸਰਾ ਰਾਜਪਾਲ ਪਦਵੀ ਨਾ ਸੰਭਾਲੇ, ਠੀਕ ਹੈ। ਤੇ ਕਿਸੇ ਇੱਕ ਰਾਜ ਦੇ ਰਾਜਪਾਲ ਨੂੰ ਦੂਜੇ ਰਾਜ ਦੇ ਵਿੱਚ ਬਦਲਿਆ ਵੀ ਜਾ ਸਕਦਾ। ਅੱਗੇ ਐਗਜ਼ਾਮਪਲਸ ਦਿੱਤੇ ਹੋਏ ਨੇ, ਰੀਡ ਕਰ ਲੈਣਾ। ਰਾਜਪਾਲ ਦੀ ਤਨਖਾਹ, ਠੀਕ ਹੈ, ਤੇ ਦੇਖ ਸਕਦੇ ਤੁਸੀਂ ਹੁਣ 3,50,000 ਆ ਰਾਜਪਾਲ ਗਵਰਨਰ ਦੀ ਤਨਖਾਹ।
ਹਾਂਜੀ, ਹੁਣ ਆਪਾਂ ਸ਼ਕਤੀਆਂ ਜਾਂ ਕਾਰਜ, ਸ਼ਕਤੀਆਂ, ਕਾਰਜ, ਭੂਮਿਕਾ ਇੱਕੋ ਗੱਲ ਆ, ਓਕੇ। ਹਾਂਜੀ, ਪਹਿਲਾਂ ਆਉਣਗੇ ਕਾਰਜਕਾਰੀ ਸ਼ਕਤੀਆਂ। ਕਾਰਜਕਾਰੀ ਸ਼ਕਤੀਆਂ ਦੇ ਵਿੱਚ ਇਹਨਾਂ ਤੁਸੀਂ ਹੈਡਿੰਗ ਵੀ ਬਣਾ ਸਕਦੇ ਹੋ, ਸਿੱਧੇ ਪੁਆਇੰਟ ਵੀ ਲਿਖ ਸਕਦੇ ਹੋ। ਰਾਜ ਦੇ ਮੁੱਖ ਮੰਤਰੀ ਦੀ ਨਿਯੁਕਤੀ ਰਾਜਪਾਲ ਦੁਆਰਾ ਕੀਤੀ ਜਾਂਦੀ ਹੈ ਅਤੇ ਮੰਤਰੀ ਪ੍ਰੀਸ਼ਦ ਦੇ ਦੂਜੇ ਮੰਤਰੀਆਂ ਦੀਆਂ ਨਿਯੁਕਤੀਆਂ ਵੀ ਰਾਜਪਾਲ ਹੀ ਮੁੱਖ ਮੰਤਰੀ ਦੀ ਸਲਾਹ ਦੇ ਅਨੁਸਾਰ ਕਰਦਾ। ਅੱਗੇ ਹੈਗਾ ਸੈਕਿੰਡ, ਰਾਜ ਦੇ ਐਡਵੋਕੇਟ ਜਨਰਲ, ਰਾਜ ਲੋਕ ਸੇਵਾ ਕਮਿਸ਼ਨ ਦੇ ਅਧਿਅਕਸ਼ ਅਤੇ ਮੈਂਬਰਾਂ ਦੀ ਨਿਯੁਕਤੀ ਵੀ ਰਾਜਪਾਲ ਦੁਆਰਾ ਹੁੰਦੀ ਹੈ ਅਤੇ ਰਾਸ਼ਟਰਪਤੀ ਰਾਜ ਦੀ ਉੱਚ ਅਦਾਲਤ ਦੇ ਜੱਜਾਂ ਦੀ ਨਿਯੁਕਤੀ ਕਰਨ ਸਮੇਂ ਰਾਜਪਾਲ ਦੀ ਜਿਹੜੀ ਕਿ ਜ਼ਰੂਰ ਸਲਾਹ ਲੈਂਦਾ। ਮਤਲਬ ਕਿ ਰਾਸ਼ਟਰਪਤੀ ਰਾਜ ਦੀ ਉੱਚ ਅਦਾਲਤ ਦੇ ਜੱਜਾਂ ਦੀ ਜਦੋਂ ਨਿਯੁਕਤੀ ਕਰਦਾ ਤਾਂ ਰਾਜਪਾਲ ਦੀ ਸਲਾਹ ਜ਼ਰੂਰ ਲੈਂਦਾ। ਅਤੇ ਥਰਡ ਹੈਗਾ, ਰਾਜਪਾਲ ਰਾਜ ਦੇ ਸ਼ਾਸਨ ਸੰਬੰਧੀ ਮੰਤਰੀ ਪ੍ਰੀਸ਼ਦ ਕੋਲੋਂ ਕਿਸੇ ਕਿਸਮ ਦੀ ਸੂਚਨਾ ਦੀ ਮੰਗ ਕਰ ਸਕਦਾ ਅਤੇ ਰਾਜ ਦੇ ਸ਼ਾਸਨ ਅਤੇ ਕਾਨੂੰਨ ਦੇ ਨਿਰਮਾਣ ਸੰਬੰਧੀ ਮੰਤਰੀ ਮੰਡਲ ਦੇ ਹਰ ਫੈਸਲੇ ਦੀ ਸੂਚਨਾ ਜਿਹੜੀ ਕਿ ਰਾਜਪਾਲ ਨੂੰ ਦੇਣੀ ਮੁੱਖ ਮੰਤਰੀ ਦਾ ਸੰਵਿਧਾਨਿਕ ਕਰਤੱਵ ਹੁੰਦਾ। ਅਤੇ ਰਾਜਪਾਲ ਕਿਸੇ ਅਜਿਹੇ ਵਿਸ਼ਿਆਂ ਉੱਤੇ, ਵਿਸ਼ੇ ਸੰਬੰਧੀ ਜਿਸ ਉੱਤੇ ਇੱਕ ਮੰਤਰੀ ਨੇ ਫੈਸਲਾ ਕੀਤਾ ਹੋਵੇ, ਸਮੁੱਚੇ ਮੰਤਰੀ ਮੰਡਲ ਨੂੰ ਹਾਜ਼ਰ ਹੋਣ ਲਈ ਵੀ ਆਦੇਸ਼ ਦੇ ਸਕਦਾ। ਫੋਰਥ ਹੈਗਾ, ਜੇਕਰ ਰਾਜ ਦੇ ਵਿੱਚ ਅਜਿਹੀ ਸਥਿਤੀ ਉਤਪੰਨ ਹੋ ਗਈ ਹੋਵੇ ਜਾਂ ਹੋਣ ਦੀ ਸੰਭਾਵਨਾ ਹੋਵੇ ਜਿਸ ਦੇ ਵਿੱਚ ਰਾਜ ਦੇ ਸ਼ਾਸਨ ਨੂੰ ਸੰਵਿਧਾਨ ਅਨੁਸਾਰ ਚਲਾਉਣਾ ਅਸੰਭਵ ਹੋ ਗਿਆ ਹੋਵੇ, ਤਾਂ ਰਾਜਪਾਲ ਨੂੰ ਇਸ ਸਥਿਤੀ ਦੀ ਰਿਪੋਰਟ ਰਾਸ਼ਟਰਪਤੀ ਨੂੰ ਭੇਜਣ ਦਾ ਅਧਿਕਾਰ ਆ। ਤਾਂ ਇਹੋ ਜਿਹੀ ਰਿਪੋਰਟ ਪ੍ਰਾਪਤ ਹੋਣ 'ਤੇ ਰਾਸ਼ਟਰਪਤੀ ਸੰਕਟਕਾਲੀਨ ਸਥਿਤੀ ਦੀ ਘੋਸ਼ਣਾ ਕਰਕੇ ਰਾਜਾਂ ਦਾ ਪ੍ਰਸ਼ਾਸਨ ਆਪਣੇ ਹੱਥਾਂ ਵਿੱਚ ਲੈ ਲੈਂਦਾ ਅਤੇ ਇਸ ਸਥਿਤੀ ਦੇ ਵਿੱਚ ਰਾਜਪਾਲ ਰਾਜ ਦਾ ਸੰਵਿਧਾਨਿਕ ਮੁਖੀ ਨਹੀਂ ਰਹਿੰਦਾ, ਸਗੋਂ ਰਾਸ਼ਟਰਪਤੀ ਦੇ ਪ੍ਰਤੀਨਿਧ ਦੇ ਰੂਪ ਦੇ ਵਿੱਚ ਕੰਮ ਕਰਦਾ ਅਤੇ ਅਜਿਹੀ ਸਥਿਤੀ ਦੇ ਵਿੱਚ ਰਾਜਪਾਲ ਰਾਜ ਦਾ ਅਸਲੀ ਸ਼ਾਸਕ ਹੁੰਦਾ। ਨੈਕਸਟ ਹੈਗਾ ਅੱਗੇ ਵਿਧਾਨਿਕ ਸ਼ਕਤੀਆਂ। ਹਾਂਜੀ, ਇਹਦੇ ਵਿੱਚ ਰਾਜਪਾਲ ਜਦੋਂ ਜਿੱਥੇ ਯੋਗ ਸਮਝੇ ਰਾਜ ਵਿਧਾਨ ਮੰਡਲ ਦਾ ਸਮਾਗਮ ਬੁਲਾ ਸਕਦਾ, ਠੀਕ ਹੈ, ਅਤੇ ਦੋਹਾਂ ਸਦਨਾਂ ਦਾ ਜਾਂ ਇੱਕ ਸਦਨ ਨੂੰ ਸਥਗਿਤ ਕਰ ਸਕਦਾ, ਠੀਕ ਹੈ, ਅਤੇ ਵਿਧਾਨ ਸਭਾ ਨੂੰ ਭੰਗ ਕਰ ਸਕਦਾ। ਥਰਡ ਹੈਗਾ, ਰਾਜਪਾਲ ਰਾਜ ਦੇ ਵਿਧਾਨ ਮੰਡਲ ਦੇ ਕਿਸੇ ਵੀ ਸਦਨ ਜਾਂ ਦੋਨਾਂ ਸਦਨਾਂ ਦੀ ਸਾਂਝੀ ਬੈਠਕ ਦੇ ਵਿੱਚ ਭਾਸ਼ਣ ਦੇ ਸਕਦਾ, ਠੀਕ ਹੈ, ਅਤੇ ਰਾਜਪਾਲ ਰਾਜ ਵਿਧਾਨ ਮੰਡਲ ਦੇ ਕਿਸੇ ਸਦਨ ਦੀ ਸਾਂਝੀ ਬੈਠਕ ਬੁਲਾ ਸਕਦਾ। ਅਤੇ ਫੋਰਥ ਹੈਗਾ, ਰਾਜ ਵਿਧਾਨ ਮੰਡਲ ਆਮ ਚੋਣਾਂ ਦੇ ਮਗਰੋਂ ਵਿਧਾਨ ਮੰਡਲ ਦੇ ਪਹਿਲੇ ਸਮਾਗਮ ਦੇ ਵਿੱਚ ਅਤੇ ਹਰੇਕ ਸਾਲ ਦੇ ਪਹਿਲੇ ਸਮਾਗਮ ਦੇ ਵਿੱਚ ਰਾਜਪਾਲ ਵਿਧਾਨ ਮੰਡਲ ਦੇ ਵਿੱਚ ਭਾਸ਼ਣ ਦਿੰਦਾ। ਇੱਕ ਤਾਂ ਵਿਧਾਨ ਮੰਡਲ ਦੇ ਪਹਿਲੇ ਸਮਾਗਮ ਦੇ ਵਿੱਚ, ਇੱਕ ਸਾਲ ਦੇ ਹਰੇਕ ਪਹਿਲੇ ਸਮਾਗਮ ਦੇ ਵਿੱਚ, ਅਤੇ ਉਸ ਭਾਸ਼ਣ ਦੇ ਵਿੱਚ ਸਮਾਗਮ ਨੂੰ ਬੁਲਾਏ ਜਾਣ ਦਾ ਉਦੇਸ਼ ਵੀ ਦੱਸਿਆ ਜਾਂਦਾ, ਮੰਤਵ ਹੁੰਦਾ ਉਦੇਸ਼। ਫਿਫਥ ਹੈਗਾ, ਰਾਜਪਾਲ ਵਿਧਾਨ ਮੰਡਲ ਦੇ ਵਿਚਾਰ ਦੇ ਅਧੀਨ ਕਿਸੇ ਹੋਰ ਵਿਸ਼ੇ ਸੰਬੰਧੀ ਵਿਧਾਨ ਮੰਡਲ ਨੂੰ ਸੰਦੇਸ਼ ਭੇਜ ਸਕਦਾ ਅਤੇ ਰਾਜ ਵਿਧਾਨ ਮੰਡਲ ਅਜਿਹੇ ਸੰਦੇਸ਼ ਉੱਤੇ ਵਿਚਾਰ ਜ਼ਰੂਰ ਕਰ ਸਕਦਾ। ਰਾਜਪਾਲ ਵਿਧਾਨ ਪ੍ਰੀਸ਼ਦ ਵਿੱਚ ਕੁਝ ਮੈਂਬਰ ਨਾਮਜ਼ਦ ਕਰ ਸਕਦਾ।
ਰਾਜਪਾਲ ਵਿਧਾਨ ਪ੍ਰੀਸ਼ਦ ਦੇ ਵਿੱਚ ਕੁਝ ਮੈਂਬਰ ਨਾਮਜ਼ਦ ਕਰਦਾ ਅਤੇ ਜੇਕਰ ਰਾਜਪਾਲ ਦੀ ਰਾਏ ਦੇ ਵਿੱਚ ਐਂਗਲੋ ਇੰਡੀਅਨ ਜਾਤੀ ਨੂੰ ਆਮ ਚੋਣਾਂ ਵਿੱਚ ਉਚਿਤ ਪ੍ਰਤੀਨਿਧਤਾ ਪ੍ਰਾਪਤ ਨਾ ਹੋਈ ਹੋਵੇ, ਤਾਂ ਉਹ ਇਸ ਜਾਤੀ ਨੂੰ ਪ੍ਰਤੀਨਿਧਤਾ ਦੇਣ ਲਈ ਇਸ ਜਾਤੀ ਦੇ ਇੱਕ ਮੈਂਬਰ ਰਾਜ ਵਿਧਾਨ ਸਭਾ ਦੇ ਵਿੱਚ ਨਾਮਜ਼ਦ ਕਰ ਸਕਦਾ। ਅੱਗੇ ਹੈਗਾ ਨੰਬਰ 8, ਰਾਜ ਵਿਧਾਨ ਮੰਡਲ ਦੁਆਰਾ ਪਾਸ ਹੋਣ ਮਗਰੋਂ ਬਿੱਲ ਨੂੰ ਰਾਜਪਾਲ ਦੀ ਪ੍ਰਵਾਨਗੀ ਲਈ ਭੇਜਿਆ ਜਾਂਦਾ। ਮਤਲਬ ਕਿ ਵਿਧਾਨ ਮੰਡਲ ਦੁਆਰਾ ਜਿਹੜਾ ਬਿੱਲ ਪਾਸ ਹੋ ਜਾਂਦਾ, ਫਿਰ ਉਹਨੂੰ ਫਾਈਨਲ ਮਨਜ਼ੂਰੀ ਦੇ ਲਈ ਰਾਜਪਾਲ ਦੀ ਪ੍ਰਵਾਨਗੀ ਲਈ ਭੇਜਿਆ ਜਾਂਦਾ, ਕਿਉਂਕਿ ਰਾਜਪਾਲ ਦੀ ਪ੍ਰਵਾਨਗੀ ਤੋਂ ਬਿਨਾਂ ਕੋਈ ਵੀ ਬਿੱਲ ਆ ਜਿਹੜੀ ਕਿ ਕਾਨੂੰਨ ਨਹੀਂ ਬਣ ਸਕਦਾ। ਅਤੇ ਨੈਕਸਟ ਹੈਗਾ, ਰਾਜਪਾਲ ਵਿਧਾਨ ਪ੍ਰੀਸ਼ਦ ਦੇ ਵਿੱਚ ਕੁਝ ਮੈਂਬਰ ਨਾਮਜ਼ਦ ਕਰ ਸਕਦਾ। ਅਤੇ ਇਹ ਵੀ ਹੋ ਗਿਆ ਸੀ। ਹਾਂਜੀ, ਇਹ ਰਹਿ ਗਿਆ ਸੀ। ਰਾਜਪਾਲ ਦੀ ਰਾਏ ਦੇ ਵਿੱਚ ਐਂਗਲੋ ਇੰਡੀਅਨ ਜਾਤੀ ਨੂੰ ਆਮ ਚੋਣਾਂ ਵਿੱਚ ਉਚਿਤ ਪ੍ਰਤੀਨਿਧਤਾ ਪ੍ਰਾਪਤ ਨਾ ਹੋਈ ਹੋਵੇ, ਤਾਂ ਉਹ ਇਸ ਜਾਤੀ ਨੂੰ ਪ੍ਰਤੀਨਿਧਤਾ ਦੇਣ ਲਈ ਇਸ ਜਾਤੀ ਦੇ ਇੱਕ ਮੈਂਬਰ ਰਾਜ ਵਿਧਾਨ ਸਭਾ ਵਿੱਚ ਨਾਮਜ਼ਦ ਕਰ ਸਕਦਾ। ਅਤੇ ਹਾਂਜੀ, ਰਾਜਪਾਲ ਵਿਧਾਨ ਮੰਡਲ ਦੁਆਰਾ ਪਾਸ ਕੀਤੇ ਬਿੱਲ ਨੂੰ ਰਾਸ਼ਟਰਪਤੀ ਦੇ ਵਿਚਾਰ ਲਈ ਰਾਖਵਾਂ ਰੱਖ ਸਕਦਾ, ਆਰਡੀਨੈਂਸ ਜਾਰੀ ਕਰ ਸਕਦਾ, ਠੀਕ ਹੈ। ਅਤੇ ਨੈਕਸਟ ਆਰਡੀਨੈਂਸ ਅੱਗੇ ਵੀ 6 ਹਫ਼ਤਿਆਂ ਲਈ ਜਾਰੀ ਰਹਿੰਦਾ, ਤੁਸੀਂ ਰੀਡ ਕਰ ਲੈਣਾ। ਆਰਡੀਨੈਂਸ ਜਦੋਂ ਜਾਰੀ ਹੁੰਦਾ ਹੁੰਦਾ, ਮਤਲਬ ਕਿ ਜਦੋਂ ਜਿਹੜੇ ਕਿ ਸਮਾਗਮ ਨਾ ਹੋ ਰਿਹਾ ਹੋਵੇ ਵਿਧਾਨ ਸਭਾ ਦਾ, ਵਿਧਾਨ ਮੰਡਲ ਦਾ, ਤਾਂ ਫਿਰ ਅਜਿਹੀ ਸਥਿਤੀ ਦੇ ਵਿੱਚ ਉਹਨਾਂ ਨੂੰ ਕੁਛ ਨਜਿੱਠਣ ਦੇ ਲਈ ਵਿਸ਼ੇਸ਼ ਕਾਨੂੰਨ ਦੀ ਜ਼ਰੂਰਤ ਹੁੰਦੀ ਹੈ, ਤਾਂ ਉਹਨੂੰ ਆਪਾਂ ਆਰਡੀਨੈਂਸ ਜਾਰੀ ਕਰ ਸਕਦਾ ਰਾਜਪਾਲ। ਜਦੋਂ ਵਿਧਾਨ ਸਭਾ ਦੇ ਸਪੀਕਰ ਅਤੇ ਡਿਪਟੀ ਸਪੀਕਰ ਦਾ ਅਹੁਦਾ ਖਾਲੀ ਹੋਵੇ, ਤਾਂ ਰਾਜਪਾਲ ਕਿਸੇ ਮੈਂਬਰ ਨੂੰ ਵਿਧਾਨ ਸਭਾ ਦੀ ਪ੍ਰਧਾਨਗੀ ਕਰਨ ਲਈ ਆਰਜ਼ੀ ਤੌਰ 'ਤੇ ਉਸ ਸਮੇਂ ਤੱਕ ਨਿਯੁਕਤ ਕਰ ਸਕਦਾ ਜਦੋਂ ਤੱਕ ਸਦਨ ਆਪਣੇ ਸਪੀਕਰ ਦੀ ਚੋਣ ਨਹੀਂ ਕਰ ਲੈਂਦਾ। ਅਤੇ ਨੰਬਰ 12, ਜੇਕਰ ਵਿਧਾਨ ਪ੍ਰੀਸ਼ਦ ਦੇ ਪ੍ਰਧਾਨ ਅਤੇ ਉਪ ਪ੍ਰਧਾਨ ਦੀ ਪਦਵੀ ਖਾਲੀ ਹੋਵੇ, ਤਾਂ ਰਾਜਪਾਲ ਸਦਨ ਦੀਆਂ ਬੈਠਕਾਂ ਦੀ ਪ੍ਰਧਾਨਗੀ ਕਰਨ ਲਈ ਕਿਸੇ ਮੈਂਬਰ ਨੂੰ ਉਸ ਸਮੇਂ ਤੱਕ ਪ੍ਰਧਾਨ ਨਿਯੁਕਤ ਕਰ ਸਕਦਾ ਜਦੋਂ ਤੱਕ ਵਿਧਾਨ ਪ੍ਰੀਸ਼ਦ ਆਪਣੇ ਪ੍ਰਧਾਨ ਦੀ ਚੋਣ ਨਹੀਂ ਕਰ ਲੈਂਦਾ। ਨੈਕਸਟ ਹੈਗਾ ਵਿੱਤੀ ਸ਼ਕਤੀਆਂ। ਹਾਂਜੀ, ਵਿੱਤੀ ਸਾਲ ਦੇ ਸ਼ੁਰੂ ਹੋਣ ਤੋਂ ਪਹਿਲਾਂ ਰਾਜਪਾਲ ਆਉਣ ਵਾਲੇ ਸਾਲ ਦੇ ਅਨੁਮਾਨਿਤ ਖਰਚ ਅਤੇ ਆਮਦਨ ਦਾ ਵੇਰਵਾ ਰਾਜ ਵਿਧਾਨ ਸਭਾ ਦੇ ਵਿੱਚ ਪੇਸ਼ ਕਰਵਾਉਂਦਾ, ਠੀਕ ਹੈ। ਅਤੇ ਇਹ ਵਾਰਸ਼ਿਕ ਵਿੱਤੀ ਵੇਰਵਾ ਅਕਸਰ ਰਾਜ ਦੇ ਵਿੱਤ ਮੰਤਰੀ ਦੁਆਰਾ ਪੇਸ਼ ਕੀਤਾ ਜਾਂਦਾ। ਇਸ ਤੋਂ ਇਲਾਵਾ ਕੋਈ ਵੀ ਧਨ ਬਿੱਲ ਰਾਜਪਾਲ ਦੀ ਆਗਿਆ ਤੋਂ ਬਿਨਾਂ ਵਿਧਾਨ ਸਭਾ ਵਿੱਚ ਪੇਸ਼ ਨਹੀਂ ਕੀਤਾ ਜਾ ਸਕਦਾ। ਰਾਜ ਦੀ ਅਚਨਚੇਤੀ ਨਿਧੀ, ਠੀਕ ਹੈ, ਉਹ 'ਤੇ ਵੀ ਰਾਜਪਾਲ ਦਾ ਨਿਯੰਤਰਣ ਹੁੰਦਾ ਅਤੇ ਰਾਜਪਾਲ ਸਰਕਾਰ ਨੂੰ ਕਿਸੇ ਅਚਨਚੇਤ ਖਰਚ ਲਈ ਵਿਸ਼ੇਸ਼ ਖਰਚ ਕਰਨ ਦੀ ਆਗਿਆ ਦੇ ਸਕਦਾ, ਪਰੰਤੂ ਇਸ ਖਰਚ ਕਰਨ ਦੀ ਰਾਜ ਵਿਧਾਨ ਮੰਡਲ ਕੋਲੋਂ ਪ੍ਰਵਾਨਗੀ ਲੈਣੀ ਜ਼ਰੂਰੀ ਆ। ਅੱਗੇ ਨਿਆਂਇਕ ਵਿੱਚ ਜੱਜਾਂ ਦੀ ਨਿਯੁਕਤੀ ਹੋ ਜੂਗੀ, ਠੀਕ ਹੈ। ਕਿਸੇ ਦੀ ਸਜ਼ਾ ਨੂੰ ਮਾਫ ਕਰ ਸਕਦਾ ਅਤੇ ਸਜ਼ਾ ਨੂੰ ਘਟਾ ਸਕਦਾ ਅਤੇ ਉਹਨੂੰ ਮੁਲਤਵੀ ਵੀ ਕਰ ਸਕਦਾ, ਅਤੇ ਜਿਨ੍ਹਾਂ ਨੂੰ ਰਾਜ ਦੇ ਕਾਨੂੰਨਾਂ ਦੀ ਉਲੰਘਣਾ ਕਾਰਨ ਸਜ਼ਾ ਦਿੱਤੀ ਗਈ ਵੀ ਹੋਵੇ, ਠੀਕ ਹੈ, ਉਹਨਾਂ ਦੇ ਬਾਰੇ।
ਇਸ ਤੋਂ ਇਲਾਵਾ ਇੱਛਕ ਸ਼ਕਤੀਆਂ ਵੀ ਨੇ। ਇੱਛਕ ਸ਼ਕਤੀਆਂ ਵਿੱਚੋਂ ਮੁੱਖ ਮੰਤਰੀ ਦੀ ਨਿਯੁਕਤੀ ਸੰਬੰਧੀ, ਹਾਂਜੀ, ਆਮ ਤੌਰ 'ਤੇ ਰਾਜਪਾਲ ਰਾਜ ਵਿਧਾਨ ਸਭਾ ਦੇ ਵਿੱਚ ਜਿਹਨੂੰ ਬਹੁਮਤ ਹਾਸਲ ਹੁੰਦਾ, ਉਹਨੂੰ ਹੀ ਜਿਹੜੇ ਕਿ ਮੁੱਖ ਮੰਤਰੀ ਨਿਯੁਕਤ ਕੀਤਾ ਜਾਂਦਾ। ਪਰੰਤੂ ਜਦੋਂ ਆਮ ਚੋਣਾਂ ਦੇ ਵਿੱਚ ਰਾਜ ਵਿਧਾਨ ਸਭਾ 'ਚ ਕਿਸੇ ਵੀ ਦਲ ਨੂੰ ਸਪਸ਼ਟ ਬਹੁਮਤ ਪ੍ਰਾਪਤ ਨਹੀਂ ਹੁੰਦਾ, ਤਾਂ ਮੰਤਰੀ ਮੰਡਲ ਦੇ ਵਿਰੁੱਧ ਅਵਿਸ਼ਵਾਸ ਦਾ ਪ੍ਰਸਤਾਵ ਪਾਸ ਹੋਣ ਕਰਕੇ ਮੰਤਰੀ ਮੰਡਲ ਦਾ ਜਾਂ ਫਿਰ ਮੰਤਰੀ ਮੰਡਲ ਦੇ ਵਿਰੁੱਧ ਅਵਿਸ਼ਵਾਸ ਦਾ ਪ੍ਰਸਤਾਵ ਪਾਸ ਹੋ ਗਿਆ ਹੋਵੇ ਅਤੇ ਮੰਤਰੀ ਮੰਡਲ ਤਿਆਗ ਪੱਤਰ ਦੇ ਗਿਆ ਹੋਵੇ ਜਾਂ ਮੁੱਖ ਮੰਤਰੀ ਤਿਆਗ ਪੱਤਰ ਦੇ ਦੇਵੇ, ਤਾਂ ਇਹਨਾਂ ਸਥਿਤੀਆਂ ਵਿੱਚ ਫਿਰ ਰਾਜਪਾਲ ਆਪਣੀ ਇੱਛਾ ਦੇ ਅਨੁਸਾਰ ਕਿਸੇ ਮੈਂਬਰ ਨੂੰ ਮੁੱਖ ਮੰਤਰੀ ਨਿਯੁਕਤ ਕਰ ਸਕਦਾ ਅਤੇ ਉਸ ਮੁੱਖ ਮੰਤਰੀ ਨੂੰ ਕੁਝ ਸਮੇਂ ਦੇ ਅੰਦਰ ਵਿਧਾਨ ਸਭਾ ਵਿੱਚ ਬਹੁਮਤ ਹਾਸਲ ਕਰਨਾ ਸਿੱਧ ਕਰਨ ਲਈ ਆਦੇਸ਼ ਦੇ ਦੇ ਸਕਦਾ। ਅੱਗੇ ਹੈਗਾ ਰਾਜਨੀਤਿਕ ਦਲਾਂ ਦੇ ਦਾਅਵੇ ਨੂੰ ਪ੍ਰਵਾਨ ਕਰਨ ਸੰਬੰਧੀ ਵੀ ਜਿਹੜੀ ਕਿ ਇਹਦੀ ਆਪਣੀ ਇਹ ਇੱਛਕ ਸ਼ਕਤੀ ਆ। ਭਾਰਤ ਵਿੱਚ ਰਾਜਨੀਤਿਕ ਦਲਾਂ ਦੀ ਗਿਣਤੀ ਕਾਫੀ ਜ਼ਿਆਦਾ ਅਤੇ ਵਰਤਮਾਨ ਅਵਸਥਾ ਦੇ ਵਿੱਚ ਇਹ ਸੰਭਵ ਹੈ ਕਿ ਕਿਸੇ ਵੀ ਸਮੇਂ ਕਿਸੇ ਵੀ ਦਲ ਨੂੰ ਵਿਧਾਨ ਸਭਾ ਵਿੱਚ ਸਪਸ਼ਟ ਬਹੁਮਤ ਪ੍ਰਾਪਤ ਨਾ ਹੋਵੇ, ਤਾਂ ਇਸ ਸਥਿਤੀ ਦੇ ਵਿੱਚ ਅਨੇਕਾਂ ਦਲ ਬਹੁਮਤ ਦਾ ਸਮਰਥਨ ਦਾ ਦਾਅਵਾ ਕਰ ਸਕਦੇ ਨੇ ਅਤੇ ਅਜਿਹੀ ਸਥਿਤੀ ਦੇ ਵਿੱਚ ਕਿਸੇ ਦਲ ਦੇ ਦਾਅਵੇ ਨੂੰ ਪ੍ਰਵਾਨ ਕਰਨਾ ਜਾਂ ਨਾ ਕਰਨਾ ਰਾਜਪਾਲ ਦੀ ਇੱਛਾ 'ਤੇ ਨਿਰਭਰ ਕਰਦਾ। ਅੱਗੇ ਹੈਗਾ ਰਾਜ ਦੀ ਸੰਵਿਧਾਨਿਕ ਵਿਵਸਥਾ ਦੀ ਅਸਫਲਤਾ ਸੰਬੰਧੀ। ਹਾਂਜੀ, ਰਾਜ ਦੇ ਵਿੱਚ ਸੰਵਿਧਾਨਿਕ ਵਿਵਸਥਾ ਅਸਫਲ ਹੋਣ ਕਾਰਨ ਰਾਜਪਾਲ ਦਾ ਨਿਰਣਾ ਅਕਸਰ ਨਿੱਜੀ ਹੁੰਦਾ ਅਤੇ ਰਾਜਪਾਲ ਜਦੋਂ ਰਾਸ਼ਟਰਪਤੀ ਨੂੰ ਸੰਵਿਧਾਨਿਕ ਮਸ਼ੀਨਰੀ ਦੀ ਅਸਫਲਤਾ ਸੰਬੰਧੀ ਰਿਪੋਰਟ ਭੇਜਦਾ, ਤਾਂ ਇਸ ਮਾਮਲੇ ਸੰਬੰਧੀ ਨਿਰਣਾ ਮੰਤਰੀ ਮੰਡਲ ਦੀ ਸਲਾਹ ਅਨੁਸਾਰ ਨਹੀਂ, ਸਗੋਂ ਆਪਣੀ ਇੱਛਾ ਅਨੁਸਾਰ ਕਰਦਾ। ਅੱਗੇ ਹੈਗਾ ਰਾਜ ਵਿਧਾਨ ਮੰਡਲ ਦੁਆਰਾ ਪਾਸ ਕੀਤੇ ਗਏ ਬਿੱਲਾਂ ਸੰਬੰਧੀ। ਹਾਂਜੀ, ਰਾਜਪਾਲ ਰਾਜ ਵਿਧਾਨ ਮੰਡਲ ਦੁਆਰਾ ਪਾਸ ਕੀਤੇ ਗਏ ਬਿੱਲਾਂ ਨੂੰ ਰਾਸ਼ਟਰਪਤੀ ਦੀ ਪ੍ਰਵਾਨਗੀ ਲਈ ਰਾਖਵਾਂ ਰੱਖ ਸਕਦਾ ਅਤੇ ਉਹਦੀ ਇਸ ਸ਼ਕਤੀ ਨੂੰ ਕਿਸੇ ਅਦਾਲਤ ਦੇ ਵਿੱਚ ਚੈਲੰਜ ਨਹੀਂ ਕੀਤਾ ਜਾ ਸਕਦਾ। ਰਾਜਪਾਲ ਵਿਧਾਨ ਮੰਡਲ ਦੁਆਰਾ ਪਾਸ ਕੀਤੇ ਬਿੱਲ ਨੂੰ ਹੀ ਆਪਣੀ ਪ੍ਰਵਾਨਗੀ ਦੇਣ ਤੋਂ ਵੀ ਇਨਕਾਰ ਕਰ ਸਕਦਾ। ਮੰਤਰੀ ਮੰਡਲ ਤੋਂ ਸੂਚਨਾ ਪ੍ਰਾਪਤ ਕਰਨ ਸੰਬੰਧੀ ਅਤੇ ਮੰਤਰੀ ਵਿਰੁੱਧ ਮੁਕੱਦਮਾ ਚਲਾਉਣ ਦੀ ਆਗਿਆ ਦੇਣਾ, ਇਹ ਵੀ ਜਿਹੜੇ ਕਿ ਇੱਛਕ ਸ਼ਕਤੀ ਦੇ ਵਿੱਚ ਆਉਂਦਾ। ਅੱਗੇ ਰਾਜਪਾਲ ਦੀ ਸਥਿਤੀ। ਰਾਜ ਦੇ ਪ੍ਰਸ਼ਾਸਨ ਵਿੱਚ ਰਾਜਪਾਲ ਦੀ ਸਥਿਤੀ ਉਹੀ ਹੈ ਜੋ ਸੈਂਟਰ ਦੇ ਵਿੱਚ ਰਾਸ਼ਟਰਪਤੀ ਦੀ ਹੈ। ਸੰਵਿਧਾਨ ਅਨੁਸਾਰ ਰਾਜਪਾਲ ਨੂੰ ਬੇਅੰਤ ਸ਼ਕਤੀਆਂ ਦਿੱਤੀਆਂ ਗਈਆਂ ਨੇ ਅਤੇ ਉਸ ਦੀ ਸਲਾਹ ਲਈ ਵੀ ਮੰਤਰੀ ਪ੍ਰੀਸ਼ਦ ਦੀ ਵਿਵਸਥਾ ਕੀਤੀ ਗਈ ਹੈ ਅਤੇ ਸਾਡੇ ਸੰਵਿਧਾਨ ਵਿੱਚ ਰਾਜਪਾਲ ਲਈ ਮੰਤਰੀ ਪ੍ਰੀਸ਼ਦ ਦੀ ਸਲਾਹ ਮੰਨਣ ਸੰਬੰਧੀ ਕੋਈ ਵਿਸ਼ੇਸ਼ ਧਾਰਾ ਅੰਕਿਤ ਨਹੀਂ ਹੋਈ, ਪਰ ਰਾਜਪਾਲ ਆਮ ਕਰਕੇ ਆਪਣੀਆਂ ਸ਼ਕਤੀਆਂ ਦੀ ਵਰਤੋਂ ਮੰਤਰੀ ਮੰਡਲ ਦੀ ਸਲਾਹ ਅਨੁਸਾਰ ਹੀ ਕਰਦਾ, ਕਿਉਂਕਿ ਰਾਜਪਾਲ ਰਾਜ ਦਾ ਅਸਲੀ ਸ਼ਾਸਕ ਨਹੀਂ, ਸਗੋਂ ਇੱਕ ਸੰਵਿਧਾਨਿਕ ਮੁਖੀ ਹੁੰਦਾ। ਠੀਕ ਹੈ। ਅੱਗੇ ਡਾਕਟਰ ਅੰਬੇਦਕਰ ਨੇ ਕੋਟੇਸ਼ਨ ਦੇ ਵਿੱਚ ਦਿੱਤੀ ਹੈ ਜਿਹੜੀ ਕਿ ਰਾਜਪਾਲ ਦੀ ਸਥਿਤੀ, then ਉਸ ਤੋਂ ਬਾਅਦ ਸਿੱਟਾ। Thanks.